ਹਾਂਜੀ, ਕੀ ਹਾਲ ਆ ਦੋਸਤੋ? ਆਹ ਦੇਖੋ, 26 ਜਨਵਰੀ ਦਾ ਮੇਲਾ ਬਾਬੇ ਖੂਹੀ ਵਾਲੇ ਤੇ ਫਾਟਕ ਦੇ ਲਾਗੇ। ਦੇਖੋ, ਸੰਗਤਾਂ ਲੰਗਰ ਛਕਣ ਡਈਆਂ। ਤੁਹਾਨੂੰ ਵੀ ਦਰਸ਼ਨ ਕਰਾਉਣਾ ਪੂਰੇ ਮੈਂ। ਆ ਵੇਖਿਓ ਤਾਂ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਓ। ਕਰੋ ਦਰਸ਼ਨ ਸਾਰੇ। ਲੋ ਫਾਟਕ ਦੇ ਲਾਗੇ ਬਾਬੇ ਦੀ ਜਗ੍ਹਾ ਵਾ ਇੱਧਰ ਖੂਹੀ ਵਾਲੇ ਦੀ। ਆਹ ਵੇਖੋ, ਸੰਗਤਾਂ ਬੈਠੀਆਂ ਲੰਗਰ ਛਕਣ ਡਈਆਂ, ਗੁਰੂ ਦੇ ਪ੍ਰਸ਼ਾਦੇ ਵਰਤਣ ਡਏ। ਸੰਗਤਾਂ ਸਾਰੀਆਂ ਲੰਗਰ ਛਕਣ ਡਈਆਂ ਢਿਲਵਾਂ ਦੀ ਧਰਤੀ ਤੇ। ਮੇਲਾ ਬਾਬੇ ਦੀ ਜਗ੍ਹਾ ਤੇ 26 ਜਨਵਰੀ ਦਾ ਲੱਗਦਾ ਵਾ। ਦੇਖੋ ਸੰਗਤਾਂ ਕਿੱਦਾਂ ਹੁੰਮ ਹੁਮਾ ਕੇ ਪਹੁੰਚੀਆਂ ਤੇ ਹੁਣ ਤਾਂ ਸ਼ਾਮਾਂ ਪੈ ਗਈਆਂ, ਰਸ਼ ਬਹੁਤ ਘਟ ਗਿਆ ਵਾ। ਆਹ ਦੇਖੋ, ਬਾਬੇ ਦੀ ਜਗ੍ਹਾ ਤੇ ਕਰੋ ਦਰਸ਼ਨ ਤੁਸੀਂ ਵੀ। ਤੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਓ। ਨਾਲੇ 26 ਜਨਵਰੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਦੇਖੋ।